Punian farm Punjab channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਆਪਣੇ ਕੋਲ ਆਪਣੇ ਪਿੰਡ ਦੀ ਹੈ, ਜਲਾਲ ਦੀਵਾਲ ਦੀ। ਤੇ ਜਿਵੇਂ ਤੁਹਾਡੀ ਡਿਮਾਂਡ ਹੁੰਦੀ ਆ ਬੂਰੀਆਂ ਕੱਟੀਆਂ ਦੀ, ਨੀਲੀ ਰਾਵੀ ਦੀ, ਆ ਇੱਕ ਤੁਹਾਡੇ ਲਈ ਇੱਕ ਦੋਸਤੋ ਨਗੀਨਾ ਲੈ ਕੇ ਆਏ ਆ ਬੂਰੀ ਕੱਟੀ। ਤਕਰੀਬਨ ਉਮਰ ਇਹਦੀ ਦੋ ਢਾਈ ਸਾਲ ਹੋ ਗਈ ਤੇ ਟੀਕੇ ਦੇ ਕਾਬਲ ਆ। ਆ ਸਿੰਗਾਂ ਸੁੰਗਾਂ ਦੀ ਬਣਤਰ ਦੇਖ ਲਓ, ਸਿੰਗ ਦਿਖਾ ਦੇ ਕਰਾ ਵੀਰੇ ਮਾੜੇ ਜਿਹੇ ਦੀ। ਆਹ ਦੇਖੋ, ਸਿੰਗ ਐਨ ਨਾਲ ਲੱਗਣ ਵਾਲੇ ਹੋਏ ਪਏ ਆ। ਬਹੁਤ ਵਧੀਆ ਝੋਟੀ ਆ, ਐ ਨਗੀਨਾ ਲੱਭ ਕੇ ਲੈ ਕੇ ਆਏ ਆ। ਬਣਤਰ ਬੁੰਤਰ ਵਧੀਆ ਐ ਰਾਜੀ ਆ, ਦੇਖ ਲਓ ਤੇ ਚੈੱਕ ਕਰ। ਆਪਾਂ ਗੇੜਾ ਦਵਾਉਣੇ ਆ, ਲੈ ਕਰਾਂ ਗੇੜਾ ਦਵਾ ਕਰਾ ਛੋਟੂ। ਕੱਦ ਕਾਠ ਦੀ ਵਧੀਆ, ਪਲੀ ਵੀ ਆ, ਟੀਕੇ ਦੇ ਕਾਬਲ ਆ। ਜਿਹੋ ਜੀ ਡਿਮਾਂਡ ਸੀਗੀ ਆਪਾਂ ਉਦਾਂ ਹੀ ਲੈ ਕੇ ਆਏ ਆ। ਦੇਖ ਲਓ, ਲੈ ਪਿੱਛੇ ਥਣ ਥੁਣ ਦੇਖ ਲਓ, ਥਣ ਜੇ ਮਾੜੇ ਜਿਹੇ ਦਿਖਾ ਦੇ ਝੋਲੀ ਜੀ। ਹਾਂ, ਮੋੜ ਲਾ, ਮੋੜ ਲਾ, ਚੱਲ ਮੋੜ ਲਾ, ਮੋੜ ਲਾ, ਮੋੜ ਲਾ, ਕਾਹਨੂੰ ਧੱਕਾ ਕਰਦੀ ਆ। ਆਹ ਦੇਖ ਲਓ ਦੋਸਤੋ, ਐਨ ਨਗੀਨੇ ਹੀ ਇੱਕ ਤਰ੍ਹਾਂ। ਲੈ ਜਾ, ਲੈ ਜਾ, ਉਧਰ ਲੈ ਜਾ, ਬੰਦੇ ਪੱਠੇ ਦੇ ਬੰਦੇ ਬੰਦੇ ਕੇਰਾਂ। ਆਹ ਦੇਖ ਲਓ ਦੋਸਤੋ, ਆਪਾਂ ਥਣ ਥੁਣ ਥਣ ਦਿਖਾਉਣੇ, ਵਧੀਆ ਥਣ ਲੱਗੇ ਹੋਏ ਆ। ਸਿੰਗਾਂ ਦੀ ਬਣਤਰ ਦੇਖ ਲਓ, ਐਨ ਵਧੀਆ ਸਿੰਗ ਆ। ਤੇ ਆਪਾਂ ਤੁਹਾਨੂੰ ਥਣ ਵੀ ਦਿਖਾਉਣੇ ਆ। ਆਹ ਦੇਖ ਲਓ, ਥਣ ਦੇਖ ਲਓ ਦੋਸਤੋ, ਐਨ ਵਧੀਆ ਝੋਲੀ ਦੀ ਬਣਨਾ ਇਹਨੇ। ਤੇ ਸਿੰਗਾਂ ਦੀ ਬਣਤਰ ਦੇਖੋ, ਐਨ ਨਗੀਨਾ ਇੱਕ ਤੁਹਾਡੇ ਕੋਲ ਇੱਕ ਨਗੀਨੇ ਲੈ ਕੇ ਆਏ ਆ। ਸਿੰਗ ਦੇਖੋ, ਸੈਂ ਸਿੰਗ, ਐਨ ਸਿੰਗ ਮੁੜੇ ਹੋਏ ਆ। ਤੇ ਦੋ ਢਾਈ ਸਾਲ ਦੀ ਉਮਰ ਹੋਊਗੀ। ਤੇ ਜੇ ਕਿਸੇ ਵੀਰ ਨੂੰ ਬੂਰੀਆਂ ਕੱਟੀਆਂ ਦੀ ਡਿਮਾਂਡ ਵੀਰੇ ਰਹਿੰਦੀ ਆ, ਜੇ ਕਿਸੇ ਨੂੰ ਲੋੜ ਆ, ਵੀਰ ਨੇ ਖਰੀਦਣੀ ਹੋਵੇ, ਆਪਣੇ ਸੰਪਰਕ ਕਰ ਸਕਦਾ। ਆਪਣਾ ਮੋਬਾਈਲ ਨੰਬਰ ਅਠਾਨਵੇਂ ਸੱਤ ਚੁਹੱਤਰ ਚੌਂਤੀ ਅੱਠ ਸੌ, ਆਪਾਂ ਸਕਰੀਨ ਤੇ ਵੀ ਚਲਾਵਾਂਗੇ, ਅਠਾਨਵੇਂ ਸੱਤ ਚੁਹੱਤਰ ਚੌਂਤੀ ਅੱਠ ਸੌ। ਤੇ ਵਧੀਆ ਤੋਂ ਵਧੀਆ ਆਪਾਂ ਕੱਟੀਆਂ ਹੋਰ ਲਿਆਉਂਦੇ ਰਹਾਂਗੇ, ਨਗੀਨੀ ਲੈ ਕੇ ਆਵਾਂਗੇ। ਬੂਰੀ ਦੀ ਡਿਮਾਂਡ ਬਹੁਤ ਵੀਰਾਂ ਨੂੰ ਸੀਗੀ, ਆਪਾਂ ਲਿਆਂਦੀ ਬੂਰੀ। ਤੇ ਜੇ ਕਿਸੇ ਵੀਰ ਨੂੰ ਲੋੜ ਆ, ਬੂਰੀ ਖਰੀਦਣੀ ਆ, ਤਾਂ ਆਪਣੇ ਨਾਲ ਫੋਨ ਤੇ ਰੇਟ ਦੀ ਵਗੈਰਾ ਆਪਾਂ ਗੱਲ ਫੋਨ ਤੇ ਕਰਾਂਗੇ। ਵਧੀਆ ਤੋਂ ਵਧੀਆ ਆਪਾਂ ਵੀਡੀਓ ਲਿਆਉਂਦੇ ਰਹਾਂਗੇ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਫੋਲੋ ਕਰ ਲਓ। ਧੰਨਵਾਦ ਦੋਸਤੋ।